ਸ਼ਲੋਕ ਮਹੱਲਾ ਦੂਜਾ। ਜਿਨਾ ਭਉ ਤਿਨ ਨਾਹਿ ਭਉ।
ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਪਿਆਰਿਓ ਸੁਣੋ, ਜਿਨ੍ਹਾਂ ਨੂੰ ਪਰਮੇਸ਼ਰ ਦਾ ਅਦਬ ਦਿਲ ਦੇ ਵਿੱਚ ਭੈ ਹੈ, ਉਹਨਾਂ ਨੂੰ ਜਮ ਦਾ ਭੈ ਨਹੀਂ ਹੋਵੇਗਾ।
ਮੁਚ ਭਉ ਨੇ ਭਵ ਆਹ।
ਜਿਹੜੇ ਕਹਿੰਦੇ ਸਾਨੂੰ ਕੀ ਲੋੜ ਹੈ ਰੱਬ ਤੋਂ ਡਰਨ ਦੀ, ਤਾਂ ਨਿੱਡਰ ਹੋਏ, ਉਹ ਜਿਹੜੇ ਉਹਨਾਂ ਦੇ ਤਾਂ ਨੇ ਭਵਿਆ ਹੈ, ਜਿਹੜੇ ਨਹੀਂ ਜਿਨ੍ਹਾਂ ਦੇ ਭਵ ਭੈ ਆਏ ਹੈ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਭੈ ਨਹੀਂ, ਸਤਿਕਾਰ ਨਹੀਂ, ਅਦਬ ਨਹੀਂ, ਕਿਉਂ ਨਿਸ਼ਚਾ ਨਹੀਂ ਵੀ ਸਭ ਸੁਣਦਾ ਸਭ ਵੇਖਦਾ, ਕਿਉਂ ਮੁੱਕਰ ਪਿਆ ਜਾਏ। ਉਹ ਅੰਤਰਜਾਮੀ ਸਾਰਿਆਂ ਦੀ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣ ਤੇ ਭੈ ਨਹੀਂ ਹੈ ਜਿਹਦੇ ਅੰਦਰ, ਉਹਨੂੰ ਮੁੱਚ ਬਹੁਤਾ ਭੈ ਸੱਤ ਪ੍ਰਕਾਰ ਦਾ, ਇਹ ਭੈ ਭੈ ਪਰਲੋਕ ਭੈ, ਜਨਮ ਵੇਦਨਾ ਜਾਤ, ਅਨ ਰਖਿਆ ਗੋਤ ਭੈ, ਅਕਸ ਮਾਤਰ ਭੈ ਸਾਤ। ਇੱਕ ਤਾਂ ਇਸ ਪ੍ਰਕਾਰ ਇਹ ਇਸ ਲੋਕ ਦਾ ਭੈ, ਪਰਲੋਕ ਦਾ ਭੈ, ਜਨਮ ਦਾ ਭੈ, ਜੇ ਜਾਤ ਕੌਮ 'ਚ ਕੋਈ ਬਿਪਤਾ ਬਣੇ ਜਾਤੀ ਦਾ ਭੈ, ਅਤੇ ਜਾਨ ਵੇਦਨਾ ਜਾਤ ਅਨ ਰੱਖਿਆ ਜਿੱਥੇ ਕੋਈ ਰਾਖਾ ਨਹੀਂ ਉੱਥੋਂ ਦਾ ਡਰ, ਗੁਪਤ ਅੰਦਰੋਂ ਕੋਈ ਪੀੜਾ ਹੋ ਜਾਣੀ, ਅਕਸਮਾਤ ਅੱਗੋਂ ਕੋਈ ਗੱਡੀ ਆਦਿ ਕੰਨ ਭਿੜ ਜਾਣਾ, ਇਹ ਸੱਤ ਪ੍ਰਕਾਰ ਦਾ ਡਰ ਉਹਨੂੰ ਬਣਿਆ ਰਹਿੰਦਾ ਹੈ। ਇਸ ਪ੍ਰਕਾਰ ਭਈ ਜਿਹੜੇ ਪਰਮੇਸ਼ਰ ਦੇ ਭੈ ਤੋਂ ਰਹਿਤ ਹੋਣਗੇ, ਆਏ ਹੈ ਉਹਨੂੰ ਮੁੱਚ ਬਹੁਤਾ ਭੈ ਹੈ, ਸੱਤ ਪ੍ਰਕਾਰ ਦਾ ਭੈ ਉਹਨਾਂ ਨੂੰ ਬਣਿਆ ਹੀ ਰਹਿੰਦਾ ਹੈ।
ਨਾਨਕ ਇਹੋ ਪਟੰਤਰਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਪਟੰਤਰਾ ਭੇਦ ਹੈ ਨਾ, ਪੱਟ ਪੜਦੇ ਅੰਤਰਾ, ਅੰਦਰਲਾ ਪੱਟ ਪੜਦਾ ਭੇਦ ਵਾਲੀ ਗੱਲ ਹੈ ਜਿਹੜੀ,
ਤਿਤ ਦੀਵਾਨ ਗਿਆ।
ਇਹ ਤਿਸ ਪਰਮੇਸ਼ਰ ਦੀ ਸਾਧ ਸੰਗਤ ਰੂਪੀ ਦੀਵਾਨ ਚ ਗਿਆ ਭੇਦ ਇਹ ਖੁੱਲਦਾ ਹੈ ਅੰਦਰਲਾ, ਬਾਕੀਆਂ ਨੂੰ ਨਹੀਂ ਪਤਾ ਲੱਗਦਾ। ਜਿਹੜੇ ਸੰਗਤ ਰੂਪੀ ਦੀਵਾਨ ਚ ਜਾਂਦੇ ਹੈ ਉਹਨਾਂ ਨੂੰ ਇਹ ਪੱਟ ਪੜਦਾ ਜਿਹੜਾ ਅੰਤਰਾ ਅੰਦਰ ਹੈ, ਇਹ ਪਰਦੇ ਦੀ ਗੱਲ ਹੈ ਜਿਹੜੀ ਗੁਪਤ, ਉਹਨਾਂ ਨੂੰ ਇਹ ਪ੍ਰਗਟ ਹੋ ਜਾਂਦੀ ਹੈ। ਅਤੇ ਨਾਨਕ ਇਹ ਪਟੰਤਰਾ ਭੇਦ ਜਿਹੜਾ ਹੈ ਇਸ ਦੀਵਾਨ ਬਕੁੰਠ ਵਿੱਚ ਜਦੋਂ ਪਰਲੋਕ 'ਚ ਜਾਣਗੇ ਉਦੋਂ ਵੀ ਖੁੱਲ੍ਹ ਜਾਏਗਾ, ਜੀਆਂ ਨੂੰ ਜੋ ਜੋ ਕਰਮ ਕੀਤੇ ਉਹਨਾਂ ਦਾ ਕਰਮਾਂ ਦਾ ਇਹ ਭੇਦ ਨਹੀਂ ਰਹੇਗਾ। ਸਭ ਚਿੱਤਰਗੁਪਤ ਸਭ ਲਿਖਤੇ ਲੇਖਾ।
ਮਹੱਲਾ ਦੂਜਾ। ਤੁਰਦੇ ਕਉ ਤੁਰਦਾ ਮਿਲੈ,
ਗੁਰੂ ਮਹਾਰਾਜ ਸਾਹਿਬ ਕਹਿੰਦੇ ਜਿਸ ਪ੍ਰਕਾਰ ਭਾਈ ਰਿਵਾਜ ਹੈ, ਤੁਰਦੇ ਆਦਮੀਆਂ ਨੂੰ ਤੁਰਦੇ ਆਦਮੀ ਮਿਲ ਪੈਂਦੇ ਹੈ, ਸਾਥ ਕਰ ਲੈਂਦੇ ਹੈ।
ਉਡਤੇ ਕਉ ਉਡਤਾ,
ਉੜਦੇ ਪੰਛੀਆਂ ਨੂੰ ਉੱਡੇ ਪੰਛੀ ਉਡਾਰੂ ਮਿਲ ਜਾਂਦੇ ਹਨ।
ਜੀਵਤੇ ਕਉ ਜੀਵਤਾ ਮਿਲੈ।
ਜਿਉਂਦਿਆਂ ਨੂੰ ਕਹਿੰਦੇ ਜੱਟ ਜਿਉਂਦਿਆਂ ਦਾ ਮੇਲ ਹੁੰਦਾ ਭਾਈ, ਜਿਉਂਦਿਆਂ ਨੂੰ ਜਿਉਂਦੇ ਮਿਲ ਪੈਂਦੇ ਆ।
ਮੂਏ ਕਉ ਮੂਆ।
ਮਰਿਆਂ ਨੂੰ ਸਿਵਿਆਂ 'ਚ ਲੈ ਕੇ ਲੈ ਫੂਕ ਦਿੰਦੇ ਆ, ਉਹ ਮੁਰਦਿਆਂ ਨਾਲ ਮੁਰਦੇ ਮਿਲਦੇ ਹਨ।
ਨਾਨਕ ਸੋ ਸਾਲਾਹੀਐ,
ਉਸ ਪਰਮੇਸ਼ਰ ਦੀ ਸਿਫਤ ਕਰੋ, ਮਹਾਰਾਜ ਸਾਹਿਬ ਕਹਿੰਦੇ ਹਨ ਇਹ ਸਾਰੇ ਸੰਸਾਰ ਦਾ ਕਾਰਨ ਜਿਸ ਵਾਹਿਗੁਰੂ ਨੇ ਕੀਤਾ ਹੈ।
ਜਿਨ ਕਾਰਨ ਕੀਆ।
ਇਸੇ ਪ੍ਰਕਾਰ
ਤੁਰਦੇ ਕੋ ਤੁਰਦਾ ਮਿਲੈ,
ਸਾਧ ਸੰਗਤ ਤੁਰਦੇ ਕੌਣ ਹੈ? ਕਰਮ ਕਾਂਡੀ ਜਿਹੜੇ ਲੋਕ ਹੈ, ਉਹਨਾਂ ਨੂੰ ਤੁਰਦਾ ਸੁਖ, ਸਵਰਗ ਦਾ ਸੁਖ ਤੁਰ ਜਾਣ ਵਾਲਾ ਮਿਲਦਾ ਹੈ। ਉਹ ਹਰ ਵਕਤ ਸਵਰਗ ਆਦਿਕਾਂ ਦੇ ਸੁੱਖਾਂ 'ਚ ਤੁਰੇ ਹੀ ਰਹਿੰਦੇ ਹੈ। ਵਾਸ਼ਨਾ ਦੇ ਸਹਿਤ ਸਕਾਮ ਕਰਮਾਂ ਨੂੰ ਕਰਨ ਵਾਲੇ ਜਿਹੜੇ ਹੈ ਸਕਾਮ, ਉਹਨਾਂ ਨੂੰ ਤੁਰਨ ਵਾਲਿਆਂ ਨੂੰ ਤਾਂ ਤੁਰਦਾ ਜੋ ਸਵਰਗ ਦਾ ਸੁੱਖ ਹੈ ਮਿਲ ਜਾਂਦਾ ਹੈ।
ਉਡਤੇ ਕੋ ਉਡਤਾ,
ਉਡਾਰੀ ਮਾਰਨ ਵਾਲੇ ਕੌਣ ਆ? ਉਪਾਸ਼ਕ ਲੋਕ। ਉਪਾਸ਼ਕ ਲੋਕਾਂ ਨੂੰ ਬ੍ਰਹਮ ਲੋਕ ਦੀ ਪ੍ਰਾਪਤੀ ਹੋ ਜਾਂਦੀ ਹੈ।
ਜੀਵਤੇ ਕੋ ਜੀਵਤਾ ਮਿਲੈ,
ਜੀਵ ਦੇ ਕੌਣ ਹਨਗੇ ਸਾਧ ਸੰਗਤ ਜੀ? ਜੀਵਨ ਮੁਕਤ ਜਿਹੜੇ ਹਨ, ਉਹਨਾਂ ਨੂੰ ਜੀਵਨ ਮੁਕਤੀ ਮਿਲ ਜਾਂਦੀ ਹੈ।
ਮੂਏ ਕੋ ਮੂਆ।
ਮੂਏ ਜਿਹੜੇ ਸੰਸਾਰ ਨੂੰ ਮਿੱਥਿਆ ਜਾਣ ਕੇ ਮਰੇ ਹੋਏ ਹੈ, ਉਹਨਾਂ ਨੂੰ ਵਿਦੇਹ ਮੁਕਤੀ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਸੋ ਸਾਲਾਹੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਕਰਨੀ ਚਾਹੀਦੀ ਹੈ ਜਿਸ ਨੇ ਸੰਸਾਰ ਦਾ ਕਾਰਨ ਭਾਈ ਕੀਤਾ ਹੈ।
ਜਿਨ ਕਾਰਨ ਕੀਆ।
ਉਹ ਤੁਰਦੇ ਕੋ ਤੁਰਦਾ ਮੇਰਾ ਬ੍ਰਹਮ ਗਿਆਨੀ ਜਿਹੜੇ ਹਨ ਮਹਾਰਾਜ, ਉਹਨਾਂ ਦੇ ਤੱਤ ਮਗਰੋਂ ਜਦੋਂ ਜੀ ਉਹ ਪਰਮੇਸ਼ਰ 'ਚ ਮਿਲ ਜਾਂਦੇ ਹੈ, ਉਦੋਂ ਤੱਤਾਂ ਦਾ ਹਿਸਾਬ ਕਿਵੇਂ ਰਹਿੰਦਾ ਹੈ ਤਾਂ ਕਹਿੰਦੇ ਹਨ
ਤੁਰਦੇ ਕੋ ਤੁਰਦਾ ਮਿਲੈ,
ਤੁਰਨ ਵਾਲਾ ਪਾਣੀ ਪਾਣੀ 'ਚ ਪਾਣੀ ਮਿਲ ਜਾਂਦਾ ਭਾਈ।
ਉਡਤੇ ਕੋ ਉਡਤਾ,
ਉੱਡਣ ਵਾਲੀ ਪੌਣ ਪੌਣ 'ਚ ਮਿਲ ਪੌਣ ਮਿਲ ਜਾਂਦੀ ਹੈ।
ਜੀਵਤੇ ਕੋ ਜੀਵਤਾ ਮਿਲੈ,
ਜੀਵ ਤੇ ਜਠਰਾ ਅਗਨੀ ਹੈ, ਅੱਗ 'ਚ ਅੱਗ ਦਾ ਸੁਭਾਅ ਮਿਲ ਜਾਂਦਾ ਹੈ।
ਮੂਏ ਕੋ ਮੂਆ।
ਮੂਏ ਮਿੱਟੀ 'ਚ ਮਿੱਟੀ ਰਲ ਜਾਂਦੀ, ਆਕਾਸ਼ 'ਚ ਆਕਾਸ਼ ਮਿਲਿਆ ਹੋਈ ਹੈ ਅੱਗੇ। ਇਉਂ ਬਰੇ ਮੁਕਤ ਵਾਹਿਗੁਰੂ ਦੇ ਸਰੂਪ ਵਿੱਚ ਗਿਆਨਵਾਨ ਦੇ ਤੱਤ ਜਿਹੜੇ ਹੈ ਉਹ ਫਿਰ ਸੂਖਮ ਸਰੀਰ ਜਾਂ ਸਥੂਲ ਸਰੀਰ ਦੇਣ ਦਾ ਕਾਰਨ ਨਹੀਂ ਬਣਦੇ।
ਨਾਨਕ ਸੋ ਸਾਲਾਹੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੀ ਭਾਈ ਸਿਫਤ ਕਰੀਏ,
ਜਿਨ ਕਾਰਨ ਕੀਆ।
ਇਹ ਜਿਸ ਨੇ ਸਾਰੇ ਸੰਸਾਰ ਦਾ ਕਾਰਨ ਇਸ ਪ੍ਰਕਾਰ ਕੀਤਾ ਹੈ, ਬ੍ਰਹਮ ਗਿਆਨੀਆਂ ਦੇ ਤੱਤਾਂ ਦੇ ਸਾਰਿਆਂ ਤੱਤਾਂ 'ਚ ਤੱਤ ਮਿਲਾਤੇ ਹੈ, ਇਸ ਪ੍ਰਕਾਰ ਕਾਰਨ ਕੀਤਾ ਹੈ। ਹੋਰ ਇਸੇ ਪ੍ਰਕਾਰ ਭੇਦ ਥੋੜਾ ਜਿਹਾ।
ਤੁਰਦੇ ਕੋ ਤੁਰਦਾ ਮਿਲੈ,
ਤੁਰਨ ਵਾਲੇ ਕੌਣ? ਕਰਮ ਕਾਂਡ ਕਰਨ ਵਾਲੇ। ਉਹਨੂੰ ਤੁਰਨ ਵਾਲਾ ਕੌਣ? ਸਰੀਰ ਮਿਲ ਜਾਂਦਾ। ਉਹ ਕਰਮ ਕਾਂਡ ਕਰਨ ਵਾਲੇ ਨੂੰ ਕਰਮ ਕਰਕੇ ਦੇਹ ਕਰਮੀ ਆਵੇ ਕੱਪੜਾ ਦੇਹ ਰੂਪੀ ਬਸ ਮਿਲਦਾ ਰਹਿੰਦਾ ਜਿਹੜੇ ਕਰਮ ਕਰਦੇ ਹਨ।
ਉਡਤੇ ਕੋ ਉਡਤਾ,
ਉੱਡਣ ਵਾਲੇ ਕੌਣ ਹਨਗੇ? ਦਸਵੇਂ ਦਵਾਰ ਪ੍ਰਾਣ ਚੜਾਉਣ ਵਾਲੇ। ਉਹ ਜੋਗੀਆਂ ਦੇ ਤਾਈਂ ਦਸਵੇਂ ਦਵਾਰ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ ਜਾਂ ਬ੍ਰਹਮ ਲੋਕ ਜਾ ਰਹਿੰਦੇ ਹਨ।
ਜੀਵਤੇ ਕੋ ਜੀਵਤਾ ਮਿਲੈ,
ਜੀਵ ਦੇ ਕੌਣ ਹੈ? ਗਿਆਨਵਾਨ। ਉਹਨਾਂ ਨੂੰ ਜੀਵ ਦਾ ਕੌਣ ਹੈ? ਨਾਨਕ ਜੀਵ ਦਾ ਪੁਰਖ ਧਿਆਇਆ, ਪਰਮੇਸ਼ਰ ਮਿਲ ਜਾਂਦਾ ਹੈ।
ਮੂਏ ਕੋ ਮੂਆ।
ਮੂਏ ਕੌਣ? ਜੀਵਨ ਮੁਕਤ ਹੋਣਗੇ, ਉਹਨਾਂ ਨੂੰ ਜੀਵਨ ਮੁਕਤੀ ਦੀ ਪ੍ਰਾਪਤੀ ਹੋ ਜਾਂਦੀ ਹੈ।
ਨਾਨਕ ਸੋ ਸਾਲਾਹੀਐ
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦੀ ਭਾਈ ਸਿਫਤ ਕਰਨੀ ਚਾਹੀਏ ਜਿਸ ਨੇ ਪੰਜਾਂ ਤੱਤਾਂ ਦੁਆਰਾ ਸਾਰਾ ਸੰਸਾਰ ਦਾ ਕਾਰਨ ਕੀਤਾ ਹੈ।
ਜਿਨ ਕਾਰਨ ਕੀਆ।
ਇਸੇ ਪ੍ਰਕਾਰ
ਤੁਰਦੇ ਕੋ ਤੁਰਦਾ ਮਿਲੈ,
ਤੁਰਨ ਵਾਲੇ ਜਿਹੜੇ ਸਾਧ ਸੰਗਤ ਜੀ ਸੰਸਾਰ ਦੇ ਅੰਦਰ ਕਰਮ ਕਾਂਡ ਕਰਨ ਵਾਲੇ ਹੈ, ਉਹਨੂੰ ਤੁਰਿਆ ਜਾਣ ਵਾਲਾ ਇਸ ਸੰਸਾਰ ਦੀ ਪ੍ਰਾਪਤੀ ਹੁੰਦੀ ਹੈ।
ਉਡਤੇ ਕੋ ਉਡਤਾ,
ਉਡਾਰੀਆਂ ਮਾਰਨ ਵਾਲੇ ਕੌਣ ਹੈ? ਜੋ ਆਪਣੇ ਉਪਾਸਕ ਲੋਕ ਹੈ, ਉਹਨਾਂ ਨੂੰ ਉਪਾਸਨੀਆਂ ਵਾਲਿਆਂ ਪੁਰਖਾਂ ਦੇ ਤਾਈਂ ਉੜਤਾ ਸਵਰਗ ਉੱਡ ਕਰਕੇ ਬ੍ਰਹਮ ਲੋਕ ਦੀ ਪ੍ਰਾਪਤੀ ਉਪਾਸਕਾਂ ਨੂੰ ਪ੍ਰਾਪਤ ਹੋ ਜਾਂਦੀ ਹੈ।
ਜੀਵਤੇ ਕੋ ਜੀਵਤਾ ਮਿਲੈ,
ਜੀਵ ਤੇ ਕੌਣ ਹਨਗੇ? ਨਾਮ ਜਪਣ ਵਾਲੇ ਜਿਹੜੇ ਪ੍ਰੇਮੀ ਹਨ, ਉਹਨਾਂ ਨੂੰ ਜਿਉਂਦਾ ਜੀਵਨ ਪੁਰਖ ਸਰਗੁਣ ਸਰੂਪ ਧਾਰ ਕੇ ਅੰਤਰਜਾਮੀ ਨੂੰ ਦਰਸ਼ਨ ਬਖਸ਼ ਦਿੰਦੇ ਹਨ।
ਮੂਏ ਕੋ ਮੂਆ।
ਜਿਹੜੇ ਮਰੇ ਹੋਏ ਆ ਸੰਸਾਰ ਵੱਲੋਂ ਮਿੱਥਿਆ ਜਾਣ ਕੇ, ਉਹਨਾਂ ਨੂੰ ਵਿਦੇਹ ਮੁਕਤੀ ਪ੍ਰਾਪਤ ਹੋ ਜਾਂਦੀ ਹੈ ਜਾਂ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਸ ਵਿੱਚ ਆਵਾਗੌਣ ਸਾਰੇ ਨਿਵਰਤ ਹੋ ਗਏ, ਮਿਟ ਗਏ ਹਨ। ਐਸਾ ਨਿਰਵਿਕਲਪ ਪਦ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਸੋ ਸਾਲਾਹੀਐ
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੀ ਸਿਫਤ ਕਰਿਆ ਕਰੋ।
ਜਿਨ ਕਾਰਨ ਕੀਆ।
ਇਹ ਜਿਸ ਨੇ ਭਾਈ ਸਾਰੇ ਸੰਸਾਰ ਦਾ ਕਾਰਨ ਰਚਨਾ ਕੀਤਾ, ਉਹ ਐਸਾ ਪਰਮੇਸ਼ਰ ਹੈ, ਸਦਾ ਅਸੰਗ ਸਰੂਪ ਹੈ। ਇਸੇ ਪ੍ਰਕਾਰ
ਤੁਰਦੇ ਕੋ ਤੁਰਦਾ ਮਿਲੈ,
ਤੁਰਦੇ ਕੌਣ ਸਾਧ ਸੰਗਤ ਜੀ? ਜੋ ਉਪਾਸਨਾ ਕਰਨ ਵਾਲੇ ਹੈ, ਉਹਨਾਂ ਨੂੰ ਉਪਾਸਕ ਲੋਕ ਮਿਲ ਜਾਂਦੇ, ਖੁਸ਼ ਹੋ ਕੇ ਆਪੋ ਆਪਣੇ ਮਲਾਪੀਆਂ ਨਾਲ ਖੁਸ਼ ਹੁੰਦੇ ਆ ਮਿਲ ਕੇ।
ਉਡਤੇ ਕੋ ਉਡਤਾ,
ਉੱਡਣ ਵਾਲੇ ਜੋਗੀ ਹੈ, ਦਸਵੇਂ ਦਵਾਰ ਪਜਾਉਣ ਚਰਨ ਵਾਲੇ, ਉਹਨਾਂ ਨੂੰ ਜੋਗੀਆਂ ਦੀ ਜੋਗੀਆਂ ਨੂੰ ਸੰਗਤ ਹੋ ਜਾਂਦੀ ਹੈ।
ਜੀਵਤੇ ਕੋ ਜੀਵਤਾ ਮਿਲੈ,
ਜੀਵ ਤੇ ਕੌਣ ਹੈ? ਗਿਆਨਵਾਨ। ਗਿਆਨਵਾਨਾਂ ਨੂੰ ਗਿਆਨਵਾਨ ਮਿਲਦੇ ਹਨ।
ਮੂਏ ਕੋ ਮੂਆ।
ਮੂਏ ਜੋ ਵਿਦੇਹ ਮੁਕਤ ਹੈ, ਉਹ ਵਿਦੇਹ ਮੁਕਤੀ ਵਾਲਿਆਂ 'ਚ ਮਿਲ ਕੇ ਪ੍ਰਸੰਨ ਰਹਿੰਦੇ ਹਨ।
ਨਾਨਕ ਸੋ ਸਾਲਾਹੀਐ
ਉਸ ਵਾਹਿਗੁਰੂ ਦੀ ਸਿਫਤ ਕਰੀਏ, ਗੁਰੂ ਸਾਹਿਬ ਜੀ ਕਹਿੰਦੇ ਹਨ, ਜਿਸ ਨੇ ਸੰਸਾਰ ਰੂਪੀ ਕਾਰਨ ਕੀਤਾ ਹੈ।
ਜਿਨ ਕਾਰਨ ਕੀਆ।
ਫੇਰ ਪੜ੍ਹਦੇ,
ਤੁਰਦੇ ਕੋ ਤੁਰਦਾ ਮਿਲੈ,
ਜਿਹੜੇ ਤੁਰਦੇ ਕੌਣ ਹਨਗੇ? ਜੋ ਪਰਮੇਸ਼ਰ ਦੀ ਭਜਨ ਕਰਦੇ ਹਨ, ਉਹਨਾਂ ਨੂੰ ਸਾਧ ਸੰਗਤ ਜੀ ਤੁਰਦਾ ਜੋ ਪਰਮੇਸ਼ਰ ਚੇਤਨ ਹੈ, ਸਾਰਿਆਂ 'ਚ ਹਰਕਤ ਕਰਾਉਣ ਵਾਲਾ, ਉਹ ਬ੍ਰਹਮ ਚੇਤਨ ਮਿਲ ਜਾਂਦਾ। ਤੁਰਨ ਵਾਲੇ ਭਜਨ ਜਿਹੜੇ ਚੱਲਣ ਵਾਲੇ ਹੈ, ਉਹਨਾਂ ਨੂੰ ਬ੍ਰਹਮ ਚੇਤਨ ਦੀ ਪ੍ਰਾਪਤੀ ਹੁੰਦੀ ਹੈ।
ਉਡਤੇ ਕੋ ਉਡਤਾ,
ਉੜਦੇ ਜਿਹੜੇ ਹੈ ਬਿਜਲ ਖੇਲ ਰੂਪੀ ਖੰਭਾਂ ਨਾਲ, ਉਹਨੂੰ ਉੱਡ ਜਾਣ ਵਾਲਾ ਸਵਰਗ ਆਦਿਕਾਂ ਦਾ ਸੁਖ ਨਾਸਵੰਤ ਮਿਲ ਜਾਂਦਾ ਹੈ।
ਜੀਵਤੇ ਕੋ ਜੀਵਤਾ ਮਿਲੈ,
ਜੀਵ ਤੇ ਕੌਣ ਹਨਗੇ? ਜੋ ਜੀਵਨ ਮੁਕਤ ਹਨ, ਉਹਨਾਂ ਨੂੰ ਜੀਵਨ ਬ੍ਰਹਮ ਰੂਪ ਚੇਤਨ ਸਰੂਪ ਦੀ ਅਭੇਦਤਾ ਮਿਲ ਜਾਂਦੀ ਹੈ।
ਮੂਏ ਕੋ ਮੂਆ।
ਮੂਏ ਜਿਹੜੇ ਸੰਸਾਰ ਨੂੰ ਮਿੱਥਿਆ ਜਾਣ ਚੁੱਕੇ ਹੈ, ਉਹਨਾਂ ਨੂੰ ਨਿਰਵਿਕਲਪ ਪਦ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਸੋ ਸਾਲਾਹੀਐ
ਸਤਿਗੁਰੂ ਜੀ ਕਹਿੰਦੇ ਉਸ ਪਰਮੇਸ਼ਰ ਦੀ ਭਾਈ ਸਿਫਤ ਕਰੀਏ
ਜਿਨ ਕਾਰਨ ਕੀਆ।
ਜਿਸ ਨੇ ਜਗਤ ਦਾ ਕਾਰਨ ਕਾਰਜ ਸਭ ਬਣਾਉਣਾ ਕੀਤਾ, ਆਪ ਅਸੰਗ ਹੈ। ਫੇਰ
ਪੌੜੀ। ਸੱਚ ਧਿਆਇਨ ਸੇ ਸੱਚੇ,
ਹੇ ਭਾਈ, ਸੱਚੇ ਪਰਮੇਸ਼ਰ ਨੂੰ ਜਿਹੜੇ ਧਿਆਉਂਦੇ ਹੈ, ਉਹ ਸੱਚੇ ਸਰੂਪ 'ਚ ਮਿਲ ਕੇ ਸੱਚ ਸਰੂਪ ਹੋ ਗਏ ਹਨ।
ਗੁਰ ਸ਼ਬਦ ਵਿਚਾਰੀ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੈ, ਜਿਨ੍ਹਾਂ ਨੂੰ ਦੇਹ ਦੀ ਹੰਗਤਾ ਮਾਰ ਲਈ ਹੈ, ਉਹਨਾਂ ਦਾ ਮਨ ਨਿਰਮਲਾ ਸੁੱਧ ਹੋ ਗਿਆ ਹੈ।
ਹਉਮੈ ਮਾਰ ਮਨ ਨਿਰਮਲਾ, ਹਰ ਨਾਮ ਉਰ ਧਾਰੀ।
ਹਰੀ ਦੇ ਨਾਮ ਨੂੰ ਰੋਜ਼ ਵਸਾਇਆ ਹੈ ਉਹਨਾਂ ਨੇ।
ਕੋਠੇ ਮੰਡਪ ਮਾੜੀਆ,
ਇਹ ਕੋਠੇ ਕੱਚੇ ਤੇ ਮੰਡਪ ਸਭਾ ਵਾਲੀਆਂ ਮਮਟੀਆਂ ਕੱਢ ਕੇ ਜਗ੍ਹਾ ਬਣਾਈਆਂ ਹੋਈਆਂ, ਮਾੜੀਆਂ ਹਵੇਲੀਆਂ ਬਣਾਈਆਂ ਜਿਹੜੀਆਂ ਮਮਟੀਆਂ ਵਾਲੀਆਂ, ਮੰਡਵੇ ਸਭਾ ਵਾਲੇ ਸਥਾਨ ਤੇ ਮਾੜੀਆਂ ਹਵੇਲੀਆਂ।
ਲਗ ਪਏ ਗਾਵਾਰੀ।
ਗਵਾਰ ਬਸੌਂਜ ਪੁਰਖ ਇਹਨਾਂ ਦੇ ਵਿੱਚ ਹੀ ਲੱਗੇ ਪਏ ਰਹਿੰਦੇ ਹੈ, ਹਰ ਵਕਤ ਇਹਨਾਂ ਦੇ ਬਣਾਉਣ ਕਰਨ ਵਿੱਚ ਹੀ ਫਸੇ ਰਹਿੰਦੇ ਹੈ। ਕਿੰਨੇ ਹੀ ਕਿੰਨੇ ਮਕਾਨ ਬਣਾ ਬਣਾ ਕੇ, ਬਸ ਉਹ ਤਹਿਖਾਨੇ ਬਣਾ ਬਣਾ ਕੇ ਖੁਸ਼ ਹੋਏ ਉਹਨਾਂ 'ਚ ਤੁਰੇ ਫਿਰਦੇ ਰਹਿੰਦੇ ਹਨ। ਇਹੀ ਜਿਹੀ ਹਾਲਤ ਹੁੰਦੀ ਹੈ। ਇਹ ਮੂਰਖਾਂ ਦੀ ਹਾਲਤ ਹੈ ਜੋ ਇਸ ਪਾਸੇ ਲੱਗੇ ਹੈ ਪਰਮੇਸ਼ਰ ਦਾ ਭਜਨ Simran ਛੱਡ ਕੇ। ਫਿਰ ਇਸੇ ਪ੍ਰਕਾਰ
ਕੋਠੇ ਮੰਡਪ ਮਾੜੀਆਂ,
ਕੋਠੇ ਕੌਣ ਕੱਚੇ ਕੋਠੇ ਅਗਿਆਨੀ ਦੀ ਨਹੀਂ, ਅਗਿਆਨੀ ਪੁਰਖ ਹਨਗੇ, ਤੇ ਮੰਡਪ ਦੀ ਨਿਆਈ ਪਖੰਡੀ ਲੋਕ ਹੈ। ਮਾੜੀਆਂ ਦੀ ਨਿਆਈ ਜਿਹੜੇ ਸਾਧ ਸੰਗਤ ਜੀ ਅਗਿਆਨੀ ਲੋਕ ਹਨ, ਇਹਨਾਂ ਵਿੱਚ ਹੀ ਕੋਠੇ ਸਥੂਲ ਸਰੀਰ, ਮੰਡਪ ਸੂਖਮ ਸਰੀਰ, ਮਾੜੀਆਂ ਕਾਰਨ ਦੇ ਇਹਨਾਂ ਦੀ ਇਤਿਹਾਸ ਵਿੱਚ ਗਵਾਰ ਬਸੰਗ ਲੱਗੇ ਪਏ, ਹਰ ਵਕਤ ਸੂਖਮ ਕਾਰਨ ਸਥੂਲ ਹੀ ਦੇ ਆਪ ਨੂੰ ਮੰਨੀ ਬੈਠੇ ਐ।
ਲਗ ਪਏ ਗਾਵਾਰੀ। ਜਿਨ ਕੀਏ ਤਿਸਹਿ ਨਾ ਜਾਣਨੀ,
ਜਿਸ ਵਾਹਿਗੁਰੂ ਨੂੰ ਪੈਦਾ ਕੀਤੇ ਹੈ, ਇਸੇ ਪ੍ਰਕਾਰ ਕੋਠੇ ਦੀ ਨਿਆਈ ਮਨੁੱਖਾ ਦੇਹ ਹੈ, ਮੰਡਪ ਦੀ ਨਿਆਈ ਦੇਵ ਦੇਹ ਹੈ, ਤੇ ਮਾੜੀਆਂ ਦੀ ਨਿਆਈ ਅਵਤਾਰਾਂ ਦੀਆਂ ਦੇਹਾਂ ਹਨ। ਇਹਨਾਂ ਦੀਆਂ ਉਪਾਸਨਾ 'ਚ ਹੀ ਲੱਗੇ ਪਏ ਸਮਝ ਹਨ।
ਜਿਨ ਕੀਏ ਤਿਸਹਿ ਨਾ ਜਾਣਨੀ।
ਜਿਸ ਵਾਹਿਗੁਰੂ ਨੇ ਪੈਦਾ ਕੀਤੇ ਉਹਨਾਂ ਨੂੰ ਜਾਣਦੇ ਹੀ ਨਹੀਂ ਹੈ ਉਸ ਨੂੰ।
ਮਨ ਮੁਖ ਗੁਵਾਰੀ
ਇਸੇ ਕਰਕੇ ਭਾਈ ਮਨਮੁਖਤਾ ਦਾ ਉਹਨਾਂ ਅੰਦਰ ਗਾਵਾਰੀ ਗਵਾਰੀ ਅੰਧੇਰਾ ਹੈ, ਮਨਮੁਖਤਾ ਦਾ ਗਿਆਨ ਦਾ ਵਰਨ ਦਾ ਹਨੇਰਾ ਹੈ।
ਗੁਵਾਰੀ। ਜਿਸ ਬੁਝਾਏ ਸੋ ਬੁਝਸੀ ਸੱਚਿਆ,
ਹੇ ਸੱਚਿਆ ਪਾਤਸ਼ਾਹ, ਜਿਹਨੂੰ ਆਪ ਪਿੱਛੇ ਬੁਝਾਉਂਦੇ ਸੀ ਉਹ ਬੁੱਝਦੇ ਸੀ, ਜਿਹਨੂੰ ਹੁਣ ਬੁਝਾਉਂਦੇ ਉਹ ਬੁੱਝਦੇ ਹੈ। ਅੱਗੇ ਨੂੰ ਗੁਰਾਂ ਦੁਆਰਾ ਜਿਹਨੂੰ ਸਮਝਾਉਂਗੇ ਉਹ ਸਮਝਣਗੇ।
ਕਿਆ ਜੰਤ ਵਿਚਾਰੀ।
ਇਹ ਵਿਚਾਰੀ ਜਨਤਾ ਦੀ ਕੀ ਤੁੱਛ ਬੁੱਧੀ ਹੈ, ਕੀ ਆਪੋਂ ਸਮਝ ਸਕਦੇ ਹਨ।